ਸਹੇਲੀਆਂ ਸਹੇਲੀਆਂ ਆਪਣੀ ਮਰਜ਼ੀ ਦਾ ਲੈ ਲੈਣਗੀਆਂ ਤੇ ਨਾਲੇ ਇਹ ਆ ਹੋਰ ਵੀ ਨਿੱਕਾ ਮੋਟਾ ਦੀ ਮੈਂ ਸਮਾਨ ਲੈਣਾ ਵਾ। ਤੂੰ ਏਦਾਂ ਕਰ, ਨਾਲੇ ਤੇ ਆਪਣਾ ਸੂਟ ਲੈ ਆ, ਨਾਲੇ ਉਹਨਾਂ ਤਿੰਨਾਂ ਜੀਆਂ ਦੇ ਲੈ ਆਵੀਂ।
ਇਹ ਵੀ ਉਹੋ ਜੇ ਜਿਹੜੀ ਖੁੱਲ ਦੇ ਦਿੰਦੇ ਆ ਉਹਨੂੰ। ਜਦੋਂ ਇਦਾਂ ਦਾ ਕੋਈ ਕੰਮ ਕਰਨਾ ਹੋਵੇ ਨਾ, ਕੁੜੀਆਂ ਨਾਲ ਨਹੀਂ ਘਲਾਈਦਾ ਹੋਈਦਾ ਕੱਲਿਆਂ ਨੂੰ, ਆਪ ਨਾਲ ਜਾਓ ਹਾਂ ਜੇ ਨਹੀਂ ਮੈਨੂੰ ਖੜਨਾ ਤੇ।
ਚੱਲ ਕੋਈ ਗੱਲ ਨਹੀਂ, ਜਿੱਦਣ ਉਹਨੇ ਜਾਣਾ ਹੋਊਗਾ ਮੈਂ ਨਾਲ ਚੱਲ।
ਮੇਰੀ ਗੱਲ ਸੁਣੋ, ਮੈਂ ਨਾ ਸਿੰਮੀ ਨੂੰ ਕਿਹਾ ਵਾ, ਜੇ ਮੈਂ ਨਾ ਉਹਨੂੰ ਕਹਿੰਦੀ ਤੇ ਉਹਨੇ ਗੁੱਸਾ ਕਰ ਲੈਣਾ ਸੀ ਕਿ ਸੰਦੀਪ ਹਰ ਵਾਰੀ ਓਦਾਂ ਮੈਨੂੰ ਕਹਿੰਦੀ ਹਰ ਕੰਮ, ਤੇ ਹੁਣ ਕਹਿੰਦੀ ਆ ਮੈਂ ਆਪਣੀ ਭਾਬੀ।
ਸਿਆਪਾ ਖਾਨਾ ਜਿਹਾ, ਇੱਕ ਤੇ ਤਰੀਕ ਵੀ ਉੱਤੋਂ ਨਾ ਨੇੜੇ ਆਈ ਜਾਂਦੀ ਆ ਤੇ ਨਾ ਨਾ ਭੂਆ ਹੀ ਫੋਨ ਚੁੱਕਣ ਦੀ ਆ। ਕੋਈ ਫੋਨ ਨੂੰ ਪੰਨੀ ਕਿੱਥੇ ਅੱਗ ਲਾਈ ਆ, ਬੰਦਾ ਫੋਨ ਹੀ ਚੁੱਕ ਲੇ।
ਤੇ ਵਧੀਆ ਕਰਕੇ ਆਇਓ। ਅਗਲੀ ਨੇ ਮੈਨੂੰ ਕਿਹਾ ਸੀਗਾ ਵੀ ਉਹਨਾਂ ਦਾ ਜਿਹੜਾ ਪਰਿਵਾਰ ਵਾ ਨਾ ਪੜਿਆ ਲਿਖਿਆ ਵਾ, ਤੇ ਮੁੜ ਕੇ ਨਿੱਕੀ ਜਿਹੀ ਗੱਲ ਤੋਂ ਬੇਇੱਜ਼ਤੀ ਨਾ ਹੋਵੇ ਆਪਣੀ।
ਮੰਮੀ, ਜੇ ਤੁਸੀਂ ਪਿੰਡ ਵਾਲਿਆਂ ਵੱਲੋਂ ਨਹੀਂ ਆ ਨਾ ਗੱਲ ਕਰਨਾ ਤੇ ਉਹਨਾਂ ਨੂੰ ਸੱਦਣਾ ਆ, ਤੇ ਜੇ ਇਹ ਕਹਿੰਦੇ ਆ ਵੀ ਨਹੀਂ ਉਹਨਾਂ ਨੂੰ ਕਹਿਣਾ ਤੇ ਰਹਿਣ ਦੋ, ਐਵੇਂ ਉਹਨਾਂ ਦੇ ਨਾਲ ਨਾ।
ਉਹ ਮੰਮੀ, ਬਥੇਰੇ ਜਾਣੇ ਹੋ ਜਾਣੇ ਆ, ਤੁਸੀਂ ਕਹਿਣ ਦੇ 20 25 ਜਾਣੇ, ਜੇ 50 ਤੋਂ ਘੱਟ ਹੋ ਜਾਣਗੇ ਤੇ ਗੱਲ ਕਰਿਓ। ਕਰਨ ਨੇ ਵੀ ਆਪਣੇ ਦੋਸਤ ਸੱਦਣੇ ਆ।
ਇਹ ਤੇ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਫੋਨ ਕਰ ਦਿੱਤਾ ਵਾ।